ਸੁੱਖ, ਤੁਸੀਂ ਸਵੇਰ ਦੇ ਕਿਹਦੇ ਨਾਲ ਲੱਗੇ ਪਏ ਹੋ ਫੋਨ ਤੇ?
ਹਰਸ਼, ਤੈਨੂੰ ਸਵੇਰੇ ਮੈਂ ਕੀ ਗੱਲ ਕਹੀ ਸੀਗੀ ਵੀ ਮੇਰਾ ਯਾਰ ਦੋਸਤ ਦਾ ਜਨਮ ਦਿਨ ਹੈਗਾ।
ਲੈ, ਐਡਾ ਦਿਨ ਚੜਿਆ ਆ, ਸੁੱਖ ਹਜੇ ਤੱਕ ਨਹੀਂ ਉੱਠੇ। ਚੱਲ ਐਂ ਕਰਦੀ ਆ, ਮੈਂ ਹੀ ਜਾ ਕੇ ਉਠਾਉਣੀ ਆ ਉਹਨਾਂ ਨੂੰ। ਸੁੱਖ!
ਹਾਂ ਹਰਸ਼।
ਉੱਠੋ, ਦਿਨ ਦੇਖੋ ਕਿੱਥੇ ਚੜਿਆ ਆ, ਤੁਸੀਂ ਸੁੱਤੇ ਪਏ ਹੋ ਹਜੇ।
ਉਹ ਉੱਠ ਜਾਨਾ ਯਾਰ।
10 ਵਜੇ ਪਏ ਨੇ।
ਕੋਈ ਗੱਲ ਨਹੀਂ, ਉੱਠ ਜਾਨਾ।
ਚਾਹ ਲੈ ਕੇ ਆਵਾਂ ਕਿ ਬਣਾ ਕੇ?
ਹਾਂ, ਚਾਹ ਲਿਆ ਦੇ ਤੂੰ।
ਚੱਲ ਫਿਰ ਤੁਸੀਂ ਉੱਠ ਜਾਓ ਨਾ ਟਾਈਮ, ਮੈਂ ਚਾਹ ਲੈ ਕੇ ਆਉਣੀ ਆ ਤੁਹਾਡੇ ਵਾਸਤੇ ਬਣਾ ਕੇ।
ਹਾਂ ਹਾਂ ਚੱਲ ਕੋਈ ਨਾ, ਚਾਹ ਲਿਆ, ਠੀਕ ਆ।
ਉੱਠ ਜਾਓ ਕਿਤੇ ਫੇਰ ਪਏ ਰਹੋ।
ਉੱਠਦਾ, ਕੋਈ ਗੱਲ ਨਹੀਂ। ਹਰਸ਼ ਵੀ ਨਾ ਸੌਣ ਵੀ ਨੀ ਦਿੰਦੀ ਹੈਗੀ ਘੰਟਾ।
ਹਰਸ ਪੁੱਤ, ਚਾਹ ਬਣੀ ਨਹੀਂ ਹਲੇ ਤੱਕ?
ਨਹੀਂ ਮੰਮੀ ਜੀ, ਮੈਂ ਸੁੱਖ ਨੂੰ ਉਠਾਉਣ ਲੱਗ ਗਈ ਸੀਗੀ, ਬਸ ਚਾਹ ਧਰ ਰੱਖੀ ਹੈ ਮੈਂ, ਬਣਦੀ ਹੈ।
ਚੱਲ ਠੀਕ ਆ ਪੁੱਤ, ਛੇਤੀ ਬਣਾ ਲੈ ਚਾਹ ਦੀ ਘੁੱਟ।
ਹਾਂਜੀ ਮੰਮੀ ਜੀ, ਬਸ ਦੁੱਧ ਪਾਉਣ ਲੱਗੀ ਆ ਮੈਂ ਚਾਹ 'ਚ। ਲੈ ਦੇਖ ਲੈ ਸੁੱਖ ਦਾ ਹਾਲ, ਕਦੋਂ ਦੀ ਆਵਾਜ਼ ਮਾਰ ਕੇ ਆਈ ਐ, ਹਜੇ ਤੱਕ ਨਹੀਂ ਉੱਠੇਗੀ। ਲੱਗਦਾ ਫੇਰ ਜਾਣਾ ਪਊਗਾ ਮੈਨੂੰ ਹੁਣ ਉਹਨਾਂ ਨੂੰ ਉਠਾਉਣ। ਸੁੱਖ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਵਾਜ਼ ਮਾਰ ਕੇ ਗਏ ਨੂੰ, ਹਜੇ ਤੱਕ ਨਹੀਂ ਤੁਸੀਂ ਬਾਹਰ ਆਏ।
ਓਏ ਉਹ ਕੋਈ ਗੱਲ ਨਹੀਂ ਹਰਸ਼, ਫਿਰ ਕਿਉਂ 2 ਮਿੰਟ ਫੋਨ ਦੇਖ ਲਿਆ ਜੇ ਮੈਂ।
ਉੱਠਣ ਸਾਰ ਫੋਨ ਤੇ ਲੱਗ ਗਏ। ਮੈਂ ਨਾ ਬਾਹਰ ਚਾਹ ਬਣਾ ਕੇ ਰੱਖ ਰੱਖੀ ਆ, ਠੰਡੀ ਹੋ ਜੂਗੀ ਉਹ, ਤੇ ਪੀ ਲਓ ਤੁਸੀਂ ਆ ਕੇ ਬਾਹਰ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਆਉਣਾਗਾ, ਠੀਕ ਆ ਮੈਂ।
ਆ ਜਿਓ ਪੱਕਾ, ਕਿਤੇ ਫੇਰ ਫੋਨ 'ਚ ਹੀ ਲੱਗੇ ਰਹੋ।
ਕੋਈ ਗੱਲ ਨਹੀਂ, ਆਉਣਾਗਾ ਮੈਂ। ਚੱਲ ਵੀ ਸੁੱਖ ਸਿਆ, ਜਾਣੀ ਪਊਗਾ, ਨਹੀਂ ਇਹ ਤਾਂ ਮਾਂ ਦੀ ਧੀ ਵਾਪਸ ਫੇਰ ਆਜੂ ਗੇੜਾ ਦੇਖੀ।
ਆ ਲਓ ਸੁੱਖ, ਚਾਹ ਪੀ ਲਓ।
ਰੱਖ ਦੇ ਉਰੇ।
ਕਿਹਦੇ ਨਾਲ ਲੱਗੇ ਪਏ ਹੋ ਤੁਸੀਂ ਫੋਨ ਤੇ ਸਵੇਰ ਦੇ?
ਉਹ ਕਿਹਦੇ ਨਾਲ ਲੱਗਣਾ ਯਾਰ, ਮੇਰਾ ਮੁੰਡਾ ਦੋਸਤ ਆ ਗਿਆ, ਉਹਦਾ ਜਨਮ ਦਿਨ ਆ, ਉਹਨੂੰ ਬਰਥਡੇ ਵਿਸ਼ ਕਰੀ ਜਾਨਾਗਾ।
ਚਲ ਠੀਕ ਹੈ ਫਿਰ, ਚਾਹ ਪੀ ਲਓ।
ਚੱਲ ਪੀ ਲੈਣਾ, ਕੋਈ ਗੱਲ ਨਹੀਂ।
ਇਹ ਕਿਹਦੇ ਨਾਲ ਸਵੇਰ ਦੇ ਫੋਨ ਤੇ ਲੱਗੇ ਪਏ ਆ? ਚੱਲ ਦੇਖਦੀ ਆ ਮੈਂ ਜਾ ਕੇ।
ਚੱਲ ਕੋਈ ਗੱਲ ਨਹੀਂ, ਬਾਕੀ ਮੈਂ ਕਰਦਾ ਗੱਲ, ਠੀਕ ਆ ਤੇਰੇ ਨਾਲ। ਠੀਕ ਆ। ਲੱਗਦਾ ਫੇਰ ਆ ਗਿਆ ਫੋਨ। ਹੈਲੋ, ਹਾਂਜੀ ਹਾਂਜੀ, ਹੋ ਗਿਆ ਤਿਆਰ ਮੈਂ। ਹਾਂ, ਬਸ ਅੱਧੇ ਘੰਟੇ ਤੇਰੇ ਕੋਲ ਪਹੁੰਚਦਾ, ਠੀਕ ਆ ਮੈਂ। ਠੀਕ ਆ।
ਸੁੱਖ, ਤੁਸੀਂ ਸਵੇਰ ਦੇ ਕਿਹਦੇ ਨਾਲ ਲੱਗੇ ਪਏ ਹੋ ਫੋਨ ਤੇ?
ਹਰਸ਼, ਤੈਨੂੰ ਸਵੇਰੇ ਮੈਂ ਕੀ ਗੱਲ ਕਹੀ ਸੀਗੀ ਵੀ ਮੇਰਾ ਯਾਰ ਦੋਸਤ ਦਾ ਜਨਮ ਦਿਨ ਹੈਗਾ। ਹੁਣ ਵੀ ਉਸ ਦਾ ਫੋਨ ਸੀਗਾ, ਉਹਦਾ ਜਨਮ ਦਿਨ ਪਾਰਟੀ ਕਰਨੀ ਹੈ, ਕਹਿੰਦਾ ਆ ਜਾ, ਉੱਥੇ ਜਾਣਾ ਮੈਂ ਤਾਂ।
ਠੀਕ ਆ।
ਸੁੱਖ।
ਹਾਂ ਮਾਂ।
ਪੁੱਤ, ਤੂੰ ਤੜਕੇ ਤੜਕੇ ਤਿਆਰ ਹੋ ਕੇ ਕਿੱਧਰ ਨੂੰ ਚੱਲ ਪਿਆ?
ਉਹ ਮਾਂ, ਮੈਂ ਤਾਂ ਬਲਾਡੇ ਜਾਣਾ ਸੰਦੀਪ ਨਾਲ।
ਸੰਦੀਪ ਨਾਲ? ਸੰਦੀਪ ਨਾਲ ਤੈਨੂੰ ਇਹੋ ਜਿਹਾ ਕੀ ਕੰਮ ਹੋ ਗਿਆ?
ਉਹ ਕੰਮ ਤਾਂ ਮਾਂ ਕੋਈ ਨਹੀਂ, ਅੱਜ ਸੰਦੀਪ ਦਾ ਜਨਮ ਦਿਨ ਹੈਗਾ, ਉੱਥੇ ਪਾਰਟੀ ਪੂਰਟੀ ਕਰਾਂਗੇ, ਉਹ ਕਹਿੰਦਾ ਆ ਜਾ।
ਪੁੱਤ, ਪਾਰਟੀ ਤਾਂ ਕਰਾਂਗੇ, ਉਹ ਤਾਂ ਗੱਲ ਤੇਰੀ ਠੀਕ ਹੈਗੀ, ਪਰ ਨਾ ਤੂੰ ਕਵੇਲਾ ਵਾਲਾ ਕਰ ਦਿੰਨਾ, ਟਾਈਮ ਨਾਲ ਘਰੇ ਮੁੜੇ।
ਉਹ ਨਹੀਂ ਨਹੀਂ ਮਾਂ, ਕੋਈ ਕਬੇਲਾ ਨਹੀਂ ਕਰਦਾ, ਠੀਕ ਆ? ਅਸੀਂ 5 ਵਜੇ ਨੂੰ ਘਰੇ ਆ ਜਾਂਗੇ ਅਸੀਂ।
ਚੰਗਾ ਪੁੱਤ।
ਹਾਂ, ਉਹ ਨਾ ਟੈਨਸ਼ਨ ਲਿਆ ਕਰੋ ਤੁਸੀਂ।
ਹੱਥ ਪੁੱਤ, ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਆਈ। ਹਾਂਜੀ ਮੰਮੀ ਜੀ।
ਪੁੱਤ, ਮੇਰਾ ਸਿਰ ਵਾਲਾ ਦੁਖਦਾ ਗਾ, ਮੈਨੂੰ ਨਾ ਉੱਤੇ ਪੱਤੇ 'ਚ ਗੋਲੀ ਕੱਢ ਕੇ ਦੇ, ਮੈਂ ਸਿਰ ਦੁਖਦੇ ਦੀ ਗੋਲੀ ਲੈ ਲਾਂ।
ਹਾਂਜੀ ਮੰਮੀ ਜੀ, ਲੈ ਕੇ ਆਉਣੀ ਹੈ। ਤੇ ਮੈਂ ਤਾਂ ਐਵੇਂ ਕਹਿੰਦੀ ਸੀਗੀ, ਸਬਜ਼ੀ ਵਾਲਾ ਕੋਈ ਭਾਈ ਵੀ ਨਹੀਂ ਆਇਆ, ਤੇ ਸਬਜ਼ੀ ਕਾਦੀ ਬਣਾਈ ਅੱਜ ਆਪਾਂ?
ਪੁੱਤ, ਸੁੱਖ ਤਾਂ ਵਗ ਗਿਆ ਦੇਖ ਉਧਰ, ਤੇ ਤੂੰ ਐ ਕਰ, ਆਪਾਂ ਨੂੰ ਦੋ ਨੂਨ ਮਿਰਚ ਵਾਲੇ ਪਰੌਂਠੇ ਲਾ ਲਾ, ਚਾਹ ਦੇ ਨਾਲ ਖਾ ਲਾਂਗੇ।
ਠੀਕ ਹੈ ਮੰਮੀ ਜੀ, ਜੇ ਦੁਪਹਿਰ ਤੱਕ ਫਿਰ ਕੋਈ ਭਾਈ ਆ ਗਿਆ ਤਾਂ ਆਪਾਂ ਸਬਜ਼ੀ ਲੈ ਲਾਂਗੇ, ਫਿਰ ਬਣਾ ਲਾਂਗੇ ਦੁਪਹਿਰੇ ਰੋਟੀ ਨੂੰ।
ਹਾਂ ਪੁੱਤ, ਐ ਕਰ ਲਾਂਗੇ।
ਲੈ ਸੁੱਖ ਦਾ ਹਾਲ ਦੇਖ ਲੈ, ਸਾਰੇ ਕੱਪੜੇ ਖਿਲਾਰ ਰੱਖੇ ਨੇ। ਐਵੇਂ ਕਰਦੀ ਆ, ਸਹੀ ਕਰਕੇ ਰੱਖ ਦਿੰਨੀ ਆ। ਹੈਂ, ਇਹ ਨੈਕਲਸ, ਇਹ ਸੈੱਟ, ਇਹ ਮੇਰਾ ਤਾਂ ਹੈ ਨੀਗਾ। ਮੇਰਾ ਸੈੱਟ ਤਾਂ ਅਲਮਾਰੀ ਦੇ ਵਿੱਚ ਪਿਆ, ਤੇ ਫਿਰ ਇਹ ਕਿਹਦਾ ਹੋਇਆ? ਹੈ ਵੀ ਸੁੱਖ ਵਾਲੀ ਸਾਈਡ। ਆਹ ਸੈੱਟ ਦੇਖ ਕੇ ਮੇਰਾ ਸ਼ੱਕ ਯਕੀਨ ਤੇ ਬਦਲ ਗਿਆ। ਸ਼ੱਕ ਤਾਂ ਮੈਨੂੰ ਤੁਹਾਡੇ ਤੇ ਬਹੁਤ ਦਿਨਾਂ ਦਾ ਸੀਗਾ, ਪਰ ਇਹਨੂੰ ਦੇਖ ਕੇ ਤੁਸੀਂ ਨੇ ਮੈਨੂੰ ਸੋਚਣ ਤੇ ਮਜਬੂਰ ਕਰਤਾ। ਮੈਨੂੰ ਆਹ ਉਮੀਦ ਨਹੀਂ ਸੀਗੀ ਵੀ ਤੁਸੀਂ ਮੇਰੇ ਨਾਲ ਐਡਾ ਵੱਡਾ ਧੋਖਾ ਕਰੋਗੇ।
ਹਰਸ ਪੁੱਤ, ਤੂੰ ਐਂ ਕਰ, ਮਟਰਾਂ ਦੀ ਨਾ ਸਬਜ਼ੀ ਬਣਾ ਲਾ ਤੇ ਨਾ ਕੋਈ ਚੌਲ ਚੂਲ ਬਣਾ ਲਈ ਨਾਲ, ਤੇ ਫਿਰ ਸੁੱਖ ਆਊਗਾ ਨਾ ਉਹ ਰੋਟੀ ਖਾ ਲੂਗਾ। ਤੂੰ ਬੋਲਦੀ ਕਿਉਂ ਨਹੀਂ? ਕੀ ਗੱਲ ਹੋ ਗਈ ਧੀਏ?
ਕੋਈ ਗੱਲ ਨਹੀਂ ਮੰਮੀ ਜੀ, ਗੱਲ ਕੀ ਹੋਣੀ ਹੈ?
ਪੁੱਤ, ਗੱਲ ਤਾਂ ਕੋਈ ਨਾ ਕੋਈ ਜ਼ਰੂਰ ਆ, ਨਹੀਂ ਤੂੰ ਚੁੱਪ ਕਰਕੇ ਤਾਂ ਬੈਠਦੀ ਨਹੀਂ। ਕੋਈ ਟੈਨਸ਼ਨ ਆ ਤੈਨੂੰ?
ਮੰਮੀ ਜੀ, ਸੁੱਖ ਨਾ 2-3 ਦਿਨ ਹੋ ਗਏ ਬਦਲੇ ਬਦਲੇ ਨੇ। ਜੇ ਮੈਂ ਕੋਲੇ ਜਾ ਕੇ ਬੈਠ ਜਾਂਦੀ ਆ ਤਾਂ ਉੱਠ ਕੇ ਪਰਾਂ ਵਗ ਜਾਂਦੇ ਨੇ ਤੇ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਆ।
ਓਹੋ ਪੁੱਤ, ਤੂੰ ਤਾਂ ਐਵੇਂ ਸ਼ੱਕ ਕਰੀ ਜਾਂਦੇ ਆ। ਫੋਨ ਤੇ ਉਹ ਕੋਈ ਯਾਰ ਦੋਸਤ ਦਾ ਫੋਨ ਹੋਊਗਾ ਜਾਂ ਕੋਈ ਕੰਮ ਵਾਲੇ ਦਾ ਫੋਨ ਹੋਊ, ਉਹਨੇ ਫੋਨ ਤੇ ਹੋਰ ਕਿਹਦੇ ਨਾਲ ਗੱਲਾਂ ਕਰਨੀਆਂ ਨੇ?
ਨਹੀਂ ਮੰਮੀ ਜੀ, ਜੇ ਕਿਸੇ ਰਿਸ਼ਤੇਦਾਰ ਦਾ ਜਾਂ ਯਾਰ ਬੇਲੀ ਦਾ ਫੋਨ ਆਵੇ ਤਾਂ ਮੇਰੇ ਕੋਲੇ ਬਹਿ ਕੇ ਵੀ ਗੱਲ ਕਰ ਸਕਦੇ ਨੇ। ਜਦੋਂ ਮੈਂ ਕੋਲ ਜਾਂਦੀ ਆ ਫਿਰ ਪਰਾਂ ਵਗ ਜਾਂਦੇ ਆ।
ਨੀ ਧੀਏ, ਕਿਸੇ ਰਿਸ਼ਤੇਦਾਰ ਦਾ ਫੋਨ ਹੋਊਗਾ, ਐਵੇਂ ਨਾ ਤੂੰ ਸੋਚ ਕਰਿਆ ਕਰ।
ਨਹੀਂ ਮੰਮੀ ਜੀ, ਕਿਸੇ ਰਿਸ਼ਤੇਦਾਰ ਦਾ ਫੋਨ ਨਹੀਂ, ਮੈਨੂੰ ਤਾਂ ਕੋਈ ਹੋਰ ਹੀ ਗੱਲ ਲੱਗਦੀ ਹੈ।
ਹੋਰ ਗੱਲ ਲੱਗਦੀ ਆ? ਪੁੱਤ, ਤੂੰ ਬੁਝਾਰਤਾਂ ਜਾਂ ਕੀ ਪਾਈ ਜਾਂਦੀ ਆ? ਜਾਂ ਮੈਨੂੰ ਗੱਲ ਦੱਸ ਵੀ ਤੈਨੂੰ ਹੋਰ ਗੱਲ ਕੀ ਲੱਗਦੀ ਹੈਗੀ?
ਮੰਮੀ ਜੀ, ਮੈਨੂੰ ਤਾਂ ਇਹ ਲੱਗਦਾ ਸੁੱਖ ਕਿਸੇ ਕੁੜੀ ਨਾਲ ਗੱਲ ਕਰਦੇ ਨੇ।
ਕੁੜੀ ਨਾਲ ਗੱਲ? ਨਹੀਂ ਧੀਏ, ਕਿਸੇ ਕੁੜੀ ਨਾਲ ਉਹਨੇ ਕਿਉਂ ਗੱਲ ਕਰਨੀ ਹੈਗੀ? ਪਹਿਲੀ ਗੱਲ ਤਾਂ ਇਹੋ ਜਿਹਾ ਤਾਂ ਮੇਰਾ ਪੁੱਤ ਹੈ ਹੀ ਨਹੀਂਗਾ।
ਨਹੀਂ ਮੰਮੀ ਜੀ, ਮੈਨੂੰ ਤਾਂ ਹੁਣ ਪੱਕਾ ਯਕੀਨ ਹੋ ਗਿਆ ਵੀ ਉਹ ਕਿਸੇ ਕੁੜੀ ਨਾਲ ਹੀ ਗੱਲ ਕਰਦੇ ਨੇ। ਜੇ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਦੇ ਹੋਣ ਤਾਂ ਮੇਰੇ ਕੋਲੇ ਬਹਿ ਕੇ ਵੀ ਕਰ ਸਕਦੇ ਆ।
ਪੁੱਤ, ਇਹ ਸ਼ੱਕ ਨਾ ਘਰ ਪੱਟ ਦਿੰਦੇ ਹੁੰਦੇ ਨੇ, ਐਵੇਂ ਵਹਿਮ ਨਹੀਂ ਕਰਨਾ ਚਾਹੀਦਾ। ਮੈਂ ਐਂ ਕਰਦੀ ਆ, ਜੇ ਤੈਨੂੰ ਬਾਹਲਾ ਹੋ ਸੁੱਖ ਨਾਲ ਮੈਂ ਆਪ ਗੱਲ ਕਰ ਲੈਂਦੀ ਆ।
ਨਹੀਂ ਮੰਮੀ ਜੀ, ਤੁਸੀਂ ਸੁੱਖ ਨਾਲ ਗੱਲ ਨਾ ਕਰਿਓ, ਆ ਕੇ ਮੇਰੇ ਨਾਲ ਲੜਨਗੇ ਨਹੀਂ ਤਾਂ।
ਨੀ ਧੀਏ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਉਹ ਤੋਂ ਸਾਰੀ ਗੱਲ ਭੁਲੋ ਕੇ ਪੁੱਛ ਲੂੰਗੀ। ਮੈਂ ਉਹਦੇ ਕੋਲ ਗੱਲ ਹੀ ਨਹੀਂ ਕਰਦੀ ਵੀ ਹਰਸ ਨੇ ਮੈਨੂੰ ਦੱਸਿਆ ਸੀਗਾ। ਤੂੰ ਐਂ ਕਰ ਪੁੱਤ, ਆਹ ਮਟਰ ਧਰ ਲਾ ਤੇ ਖੜੀ ਹੋ ਜਾ, ਆਪਦਾ ਕੰਮ ਕਰ ਲਾ।
ਠੀਕ ਹੈ ਮੰਮੀ ਜੀ।
ਸੁੱਖ।
ਹਾਂਜੀ ਮੰਮੀ।
ਤੂੰ ਸਾਰਾ ਦਿਨ ਫੋਨ ਤੇ ਲੱਗਿਆ ਰਹਿਣਾ ਪੁੱਤ, ਇਹ ਫੋਨ ਦੀ ਪਵਾੜੇ ਨੇਗੇ। ਨਹੀਂ ਨਾ ਹਰਸ ਨੂੰ ਪਤਾ ਨਹੀਂ ਕੀ ਹੋਇਆ, ਉਹ ਇੰਨੀ ਉਖੜੀ ਉਖੜੀ ਕਿਉਂ ਰਹਿੰਦੀ ਆ? ਜੇ ਤੁਹਾਡੇ ਦੋਏ ਜੀਆਂ 'ਚ ਕੋਈ ਗੱਲ ਹੋਈ ਆ ਤਾਂ ਤੂੰ ਮੈਨੂੰ ਦੱਸ ਵੀ ਆਹ ਗੱਲ ਆ ਮੰਮੀ ਜੀ।
ਉਹ ਨਾ ਨਾ ਮਾਂ, ਇਹ ਗੱਲ ਹੀ ਨਹੀਂ ਗੀ।
ਗੱਲ ਤਾਂ ਕਿਉਂ ਨਹੀਂ ਪੁੱਤ, ਹੈ ਤਾਂ ਕੋਈ ਨਾ ਕੋਈ ਗੱਲ ਆ। ਜਦੋਂ ਉਹ ਅੰਦਰ ਬਹਿੰਦੀ ਆ, ਤੂੰ ਉਹਦੇ ਕੋਲੋਂ ਉੱਠ ਕੇ ਬਾਹਰ ਨੂੰ ਤੁਰੇ ਆਉਣਾ। ਫੋਨ 'ਚ ਦੱਸ ਇਹੋ ਜਿਹਾ ਕੀ ਰੱਖਿਆਗਾ?
ਉਹ ਨਹੀਂ ਨਹੀਂ ਮੰਮੀ ਜੀ, ਐਦਾਂ ਦੀ ਤਾਂ ਕੋਈ ਗੱਲ ਹੀ ਨਹੀਂ।
ਜੇ ਐਵੇਂ ਦੀ ਕੋਈ ਗੱਲ ਨਹੀਂ ਤਾਂ ਆਹ ਸੈੱਟ ਕਿੱਥੋਂ ਤੇ ਕਿਹਦੇ ਵਾਸਤੇ ਆਇਆ?
ਸੈੱਟ? ਸੁੱਖ, ਕਿਹਦੇ ਵਾਸਤੇ ਲਿਆਂਦਾ ਪੁੱਤ ਆਹ ਸੈੱਟ? ਦੱਸ ਫਿਰ।
ਉਹ ਹਰਸ਼, ਤੈਨੂੰ ਸੈੱਟ ਮਿਲਿਆ ਕਿੱਥੋਂ ਆ?
ਇਹ ਸੈੱਟ ਮੈਨੂੰ ਤੁਹਾਡੀ ਅਲਮਾਰੀ ਚੋਂ ਮਿਲਿਆ।
ਉਹ ਹੱਦ ਹੀ ਹੋ ਗਈ ਤੇਰੀ ਹਰਸ਼ ਯਾਰ, ਸਰੀ ਪਿਆ ਤੇਰਾ ਵੀ। ਤੈਨੂੰ ਪਤਾ ਵੀ ਆ ਕੁਛ?
ਕਾਹਦਾ ਸੁੱਖ?
ਤੈਨੂੰ ਪਤਾ ਕੱਲ ਨੂੰ ਕੀ ਆ?
ਨਾ, ਮੈਨੂੰ ਤਾਂ ਕੁਛ ਨਹੀਂ ਪਤਾ।
ਯਾਰ ਤੈਨੂੰ ਕੁਛ ਨਹੀਂ ਪਤਾ, ਐਡੀ ਵੱਡੀ ਗੱਲ ਲੈ ਕੇ ਬਹਿ ਗਈ ਮੂਹਰੇ ਆ ਕੇ। ਤੈਨੂੰ ਸੱਚੀ ਨਹੀਂ ਪਤਾ ਯਾਰ ਕੱਲ ਨੂੰ ਕੀ ਆ?
ਨਾ ਸੁੱਖ, ਮੈਨੂੰ ਸੱਚੀ ਨਹੀਂ ਪਤਾ ਗੱਲ ਕੀ ਹੈ।
ਉਹ ਥੋੜਾ ਜਿਹਾ ਦਿਮਾਗ ਤੇ ਜ਼ੋਰ ਪਾ ਕੇ ਸੋਚ ਵੀ ਕੱਲ ਨੂੰ ਹੈ ਕੀ ਆ।
ਮੈਨੂੰ ਸੁੱਖ ਕੁਛ ਨਹੀਂ ਯਾਦ ਕੱਲ ਨੂੰ ਹੈ ਕੀ। ਤੁਸੀਂ ਦੱਸੋ ਮੈਨੂੰ ਕੱਲ ਨੂੰ ਕੀ ਹੈ?
ਉਹ ਕੱਲ ਨੂੰ ਤੇਰਾ ਜਨਮ ਦਿਨ ਆਗਾ।
ਹਰਸ ਦਾ ਜਨਮ ਦਿਨ ਆ ਕੱਲ ਨੂੰ ਪੁੱਤ?
ਹਾਂਜੀ ਮੰਮੀ ਜੀ, ਕੱਲ ਨੂੰ ਹਰਸ਼ ਦਾ ਜਨਮ ਦਿਨ ਆਗਾ ਤੇ ਆਹ ਸੈੱਟ ਮੈਂ ਇਹਦੇ ਜਨਮ ਦਿਨ ਖਾਤਰ ਲੈ ਕੇ ਆਇਆ ਸੀਗਾ।
ਸੁੱਖ, ਜੇ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਸੀਗੇ ਤਾਂ ਫਿਰ ਤੁਸੀਂ ਨੇ ਲੁਕੋ ਕੇ ਕਿਉਂ ਰੱਖਿਆ?
ਉਹ ਲੁਕੋ ਕੇ ਕਿਉਂ ਰੱਖਿਆ ਸੀਗਾ? ਮੈਂ ਉਹਦੀ ਅਲਮਾਰੀ 'ਚ ਇਸ ਕਰਕੇ ਰੱਖਿਆ ਸੀਗਾ ਵੀ ਹਰਸ਼ ਨੂੰ ਸਰਪ੍ਰਾਈਜ਼ ਦੂੰਗਾ, ਪਰ ਤੁਸੀਂ ਸਾਰੇ ਸਰਪ੍ਰਾਈਜ਼ ਦੀ ਸੱਤਿਆਨਾਸ਼ ਕਰਕੇ ਰੱਖਤਾ। ਨਾਲੇ ਹੋਰ ਪਤਾ ਨੀ ਤੁਸੀਂ ਕੀ ਕੀ ਗੱਲਾਂ ਸੋਚ ਕੇ ਬਹਿ ਗਏ ਮੇਰੇ ਬਾਰੇ ਵੀ ਪਤਾ ਨਹੀਂ ਮੈਂ ਸੈੱਟ ਕਿਹਦੇ ਲਈ ਲਿਆ ਕੇ ਰੱਖਿਆਗਾ। ਹੱਦ ਹੀ ਪਈ ਜਮਾ ਤੁਹਾਡੇ ਲਈ ਵੀ।
ਠੀਕ ਹੈ ਸੁਖ, ਆਹ ਗੱਲ ਤਾਂ ਮੈਂ ਤੁਹਾਡੀ ਮੰਨ ਲੈਣੀ ਹੈ ਵੀ ਆਹ ਸੈੱਟ ਤੁਸੀਂ ਮੇਰੇ ਵਾਸਤੇ ਲੈ ਕੇ ਆਏ ਹੋ, ਤੇ ਪਰ 3-4 ਦਿਨ ਹੋ ਗਏ, ਤੁਸੀਂ ਫੋਨ ਤੇ ਸਾਰਾ ਸਾਰਾ ਦਿਨ ਕਿਹਦੇ ਨਾਲ ਲੱਗੇ ਰਹਿੰਦੇ ਹੋ?
ਲੈ, ਇੱਕ ਹੋਰ ਨਵੀਂ ਗੱਲ ਮੂਹਰੇ ਖੋਲਤੀ। ਹੁਣ ਫੋਨ ਬਾਰੇ ਪੁੱਛਣਾ ਚਾਹੁੰਦੀ ਆ ਤਾਂ ਲੈ ਮੇਰੇ ਤੋਂ ਸੁਣ। ਉਹ ਆਪਣੀ ਆਕੜੀ ਵਾਲੀ ਮੰਮੀ ਥੋੜੀ ਬਿਮਾਰ ਸੀਗੀ, ਉਹਦਾ ਹੁਣ ਡੈਡੀ ਦਾ ਫੋਨ ਆਉਂਦਾ ਹੁੰਦਾ ਸੀਗਾ ਤੇ ਡੈਡੀ ਨੇ ਮੈਨੂੰ ਕਿਹਾ ਸੀਗਾ ਵੀ ਹਰਸ਼ ਕੋਲੇ ਪੁੱਤ ਗੱਲ ਨਾ ਕਰੀ, ਐਵੇਂ ਟੈਨਸ਼ਨ ਲੈ ਜੂਗੀ। ਆਹ ਗੱਲ ਸੀ ਸਾਰੀ, ਹੋਰ ਕੋਈ ਗੱਲ ਨਹੀਂ ਸੀਗੀ ਇਦਾਂ ਦੀ ਜੋ ਤੂੰ ਮੇਰੇ ਨਾਲ ਗਲਤ ਸੋਚਦੀ ਰਹੀ ਹੈਗੀ।
ਸੁਖ, ਜੇ ਮੰਮੀ ਬਿਮਾਰ ਸੀ ਤਾਂ ਤੁਸੀਂ ਨੇ ਮੈਨੂੰ ਦੱਸਿਆ ਕਿਉਂ ਨਹੀਂ?
ਉਹ ਹਰਸ਼ ਨੂੰ ਦੱਸ ਕੇ ਤਾਂ ਹਟਿਆ ਆ, ਮੈਨੂੰ ਦੱਸੋ ਡੈਡੀ ਨੇ ਮਨਾ ਕੀਤਾ ਸੀਗਾ ਵੀ ਹਰਸ਼ ਨੂੰ ਦੱਸੀ ਨਾ, ਵੀ ਹਰਸ਼ ਗੱਲ ਦਿਲ ਤੇ ਲਾ ਲਾ ਲੈਂਦੀ ਹੈਗੀ।
ਚਲੋ ਸੁਖ, ਆਪਾਂ ਪਤਾ ਲੈ ਕੇ ਆਉਣੇ ਆ ਮੰਮੀ ਦਾ।
ਉਹ ਹਰਸ਼, ਟਾਈਮ ਕਿੰਨਾ ਹੋਇਆ ਪਿਆ ਗਾ, ਹੁਣ ਟਾਈਮ ਆ ਕੋਈ ਜਾਣ ਦਾ? ਤੂੰ ਐਂ ਕਰ, ਮੰਮੀ ਨਾਲ ਫੋਨ ਤੇ ਗੱਲ ਕਰ ਲੈ ਤੇ ਆਪਾਂ ਕੱਲ ਨੂੰ ਪਤਾ ਲੈ ਆਵਾਂਗੇ ਜਾ ਕੇ।
ਨਾ ਸੁਖ, ਛੇਤੀ ਕਰੋ, ਆਪਾਂ ਪਤਾ ਹੀ ਲੈ ਆਉਣੇ ਆ ਜਾ ਕੇ।
ਉਹ ਨਹੀਂ ਹਰਸ਼, ਤੂੰ ਮੇਰੀ ਗੱਲ ਮੰਨ, ਹੁਣ ਕੋਈ ਟਾਈਮ ਹੈਗਾ? ਲੇਟ ਕਿੰਨੇ ਹੋ ਰਹੇ ਹੈਗੇ ਆਪਾਂ ਹੁਣ?
ਪੁੱਤ, ਮੇਰੀ ਗੱਲ ਸੁਣ ਲੈ, ਸਵੇਰੇ ਪਤਾ ਲੈ ਆਇਓ ਤੁਸੀਂ। ਹੁਣ ਰਾਤ ਬਰਾਤੇ ਜੇ ਕੋਈ ਗੱਲ ਹੋ ਗਈ, ਫਿਰ ਆਪਾਂ ਵੇਲੇ ਨੂੰ ਪਛਤਾਵਾਂਗੇ।
ਠੀਕ ਹੈ ਮੰਮੀ ਜੀ, ਫਿਰ ਮੈਂ ਫੋਨ ਤੇ ਹੀ ਗੱਲ ਕਰ ਲੈਣੀ ਆ।
ਹਾਂ, ਤੂੰ ਐਂ ਕਰ, ਮੰਮੀ ਨਾਲ ਫੋਨ ਤੇ ਗੱਲ ਕਰ ਲੈ, ਠੀਕ ਆ?
ਠੀਕ ਹੈ ਸੁਖ।
ਹਰਸ਼ ਨਾਲ ਇੱਕ ਮਿੰਟ ਮੇਰੀ ਗੱਲ ਸੁਣ, ਅੱਗੇ ਤੋਂ ਕੋਈ ਵੀ ਮੇਰੇ ਪ੍ਰਤੀ ਤੇਰੇ ਦਿਲ 'ਚ ਕੋਈ ਸ਼ੱਕ ਹੋਵੇ, ਕੋਈ ਡਾਊਟ ਹੋਵੇ, ਮੇਰੇ ਨਾਲ ਗੱਲ ਕਲੀਅਰ ਕਰ ਲਈ। ਆ ਛੋਟੀਆਂ ਛੋਟੀਆਂ ਗੱਲਾਂ ਕਰਕੇ ਘਰ 'ਚ ਬਹੁਤ ਵੱਡੇ ਵੱਡੇ ਫਰਕ ਪੈ ਜਾਂਦੇ ਹੁੰਦੇ ਨੇਗੇ।
ਠੀਕ ਹੈ ਸੁਖ।
ਨਾਲੇ ਆਹ ਕਿੱਡੀ ਕੁ ਵੱਡੀ ਗੱਲ ਸੀਗੀ, ਤੂੰ ਆਪ ਹੀ ਦੇਖ ਲੈ ਹੁਣ ਕਿੱਡਾ ਵੱਡਾ ਵਾਧਾ ਵਧਿਆ ਮੰਮੀ।
ਸਹੀ ਗੱਲ ਆ ਪੁੱਤ।
ਤੂੰ ਕੀ ਕੀ ਸੋਚਿਆ ਮੇਰੇ ਪ੍ਰਤੀ, ਤਾਂ ਕਰਕੇ ਛੋਟੀਆਂ ਛੋਟੀਆਂ ਗੱਲਾਂ ਘਰਾਂ 'ਚ ਹੁੰਦੀਆਂ ਰਹਿੰਦੀਆਂ ਨਹੀਂ ਆ, ਪਰ ਇਦਾਂ ਨਹੀਂ ਵੀ ਇਹ ਗਲਤ ਸੋਚ ਲਓ।
ਪੁੱਤ, ਇਹ ਛੋਟੀਆਂ ਛੋਟੀਆਂ ਗੱਲਾਂ ਨਾ ਦੋਏ ਜੀਆਂ 'ਚ ਫਰਕ ਪਾ ਦਿੰਦੀਆਂ ਨੇਗੀਆਂ।
ਚਲ ਹਰਸ਼, ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੀ, ਠੀਕ ਆ? ਤੂੰ ਚੱਲ ਜਾ ਕੇ ਮੰਮੀ ਨਾਲ ਗੱਲ ਕਰ ਲਾ।
ਠੀਕ ਹੈ।
ਚੱਲ ਠੀਕ ਆ ਮੰਮੀ, ਮੈਂ ਮਾੜਾ ਜਿਹਾ ਪਸ਼ੂ ਕੋਲ ਗੇੜਾ ਮਾਰ ਕੇ ਆਉਣਾ, ਠੀਕ ਆ?
ਮਾਰਿਆ ਪੁੱਤ।